ਫੈਮਿਲੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਇੱਥੇ ਗੁੜੀਆ ਵਿਛਾ ਰਹੀ ਸੀ ਚਾਦਰ ਬੈੱਡ ਸ਼ੀਟ ਤੇ ਆਪਾਂ ਚੱਕ ਰਹੇ ਸੀ ਜੀ ਆਲਤੂ ਫਾਲਤੂ ਸਮਾਨ, ਤੇ ਬਹੁਤ ਜ਼ਿਆਦਾ ਸਮਾਨ ਪਿਆ, ਗਾਹ ਪਾ ਦਿੰਦੇ ਆ ਜੀ ਬੱਚੇ। ਤੇ ਕੱਲ ਵਿਆਹ ਸੀ ਇੱਥੇ ਲਾਗ, ਇਸ ਕਰਕੇ ਕੱਲ ਉਹ ਘਰੇ ਸੀ, ਫਿਰ ਘਰੇ ਨਾ ਗਾਹ ਗੂਹ ਪਾ ਦਿੰਦੇ ਆ ਜੀ। ਤੇ ਹੁਣ ਆਪਾਂ ਸੈਟਿੰਗ ਕਰ ਰਹੇ ਸੀ ਤੇ ਉਹ ਧੋਣੇ ਵਾਲੀ ਚਾਦਰ ਆਪਾਂ ਚੱਕਤੀ ਸੀ ਜੀ। ਤੇ ਹੁਣ ਅੱਜ ਆਪਾਂ ਦੂਸਰੀ ਚਾਦਰ ਵਿਛਾਵਾਂਗੇ। ਆਪਾਂ ਕਈ ਦਿਨਾਂ ਤੋਂ ਬਲੌਗ ਬਣਾ ਰਹੇ ਹਾਂ ਤੇ ਕਿੰਨੇ ਦਿਨ ਹੋ ਗਏ ਸੀ ਆਪਣਾ ਬਲੌਗ ਨਹੀਂ ਆਇਆ, ਆਪਾਂ ਥੋੜੇ ਜਿਹੇ ਬਿਜ਼ੀ ਚੱਲ ਰਹੇ ਸੀ। ਲਓ ਜੀ, ਆਪਣੇ ਅੰਦਰ ਕੰਮ ਹੋ ਗਏ ਜੀ, ਝਾੜੂ ਪੋਚਾ ਹੋ ਗਿਆ, ਸਾਰਾ ਕੰਮ ਨਿਬੜ ਗਿਆ ਤੇ ਰੋਟੀ ਪਾਣੀ ਵੀ ਹੋ ਗਿਆ, ਠੀਕ ਹੈ ਜੀ। ਤੇ ਲੱਗ ਗਏ ਸੀ ਆਪਾਂ ਆਪਣਾ ਕੱਪੜਾ ਲੀੜਾ ਧੋਣ। ਵੈਸੇ ਅੱਧੇ ਆਪਾਂ ਕੱਪੜੇ ਕੱਲ੍ਹ ਧੋ ਲਏ ਸੀ ਤੇ ਬਹੁਤ ਜ਼ਿਆਦਾ ਹੋ ਜਾਂਦੇ ਜੀ ਵਿਆਹ ਦੇ ਕੱਪੜੇ ਤਾਂ। ਤੇ ਕੱਲ੍ਹ ਵੀ ਆਪਾਂ ਧੋਏ ਸੀ ਸ਼ਾਮ ਟਾਈਮ ਚਾਰ ਕੁ ਵਜੇ, ਪੰਜ ਕੁ ਵਜੇ, ਤੇ ਪਾਣੀ ਆ ਰਿਹਾ ਸੀ। ਤੇ ਜਦੋਂ ਟੂਟੀ ਆ ਜਾਂਦੀ ਹੈ ਤਾਂ ਫਿਰ ਤਾਂ ਆਪਾਂ ਨੂੰ ਲਾਹਾ ਹੋ ਜਾਂਦਾ ਜੀ ਵੀ ਲੀੜਾ ਕੱਪੜਾ ਧੋ ਲਈਏ ਜੀ। ਤੇ ਇਹ ਆਪਣੇ ਨਾ ਨਵੇਂ ਕੱਪੜੇ ਸੀ ਜਿਹੜੇ, ਤੇ ਇਹ ਆਪਾਂ ਲੋਈ ਤੇ ਆਪਾਂ ਸੌਲ ਤੇ ਸੂਟ ਆਪਾਂ ਪਹਿਲਾਂ ਨਾ ਹੱਥ ਗੈਲ ਧੋ ਕੇ ਤੇ ਸੁਕਾਇਆ ਸੁਕਾਇਆ। ਵੈਸੇ ਆ ਵੀ ਆਪਣੇ ਨਾ ਜਿਹੜੀਆਂ ਆਪਣੀਆਂ ਚਾਦਰਾਂ ਵਗੈਰਾ, ਚਾਦਰ ਵੀ ਅੱਜ ਆਪਾਂ ਚੱਕੀ ਆ ਤੇ ਉਹ ਵੀ ਆਪਾਂ ਧੋਵਾਂਗੇ ਜੀ। ਤੇ ਬਸ ਕੱਪੜਿਆਂ ਦੀ ਵਾਰੀ ਆ ਗਈ ਜੀ, ਕੱਪੜੇ ਧੋਣ ਲੱਗ ਗਏ ਸੀ। ਤੇ ਗੁੜੀਆ ਨੇ ਅੰਦਰ ਝਾੜੂ ਪੋਚਾ ਲਾਤਾ ਤੇ ਰਹਿ ਗਿਆ ਬਾਹਰ ਜੀ। ਤੇ ਬਾਹਰ ਆਪਾਂ ਵਿਹੜਾ ਧੋਣਾ ਜੀ ਤੇ ਸਾਰਾ ਧੋਵਾਂਗੇ, ਵਿਹੜਾ ਚੰਗੀ ਤਰ੍ਹਾਂ ਧੋਵਾਂਗੇ ਜੀ। ਤੇ ਇੱਥੇ ਨਾ ਆਪਣੇ ਹਲਵਾਈ ਬੈਠਾ ਸੀ ਤੇ ਕੜਾਹੀ ਆਪਣੇ ਘਰ ਹੀ ਚੜ੍ਹੀ ਸੀ ਨਾ, ਤੇ ਇਸ ਕਰਕੇ ਤੇ ਵਿਹੜੇ 'ਚ ਬਹੁਤ ਜ਼ਿਆਦਾ ਮਿੱਠ ਮਠਾਸ ਜੀ ਨਾਲ ਨਾ ਤੇ ਮੱਖੀਆਂ ਮੱਖੀਆਂ ਹੋ ਗਈਆਂ ਬਹੁਤ ਜ਼ਿਆਦਾ ਥੰਦਾਈ ਜੀ ਕਾਰਨ। ਤੇ ਫਿਰ ਆਪਾਂ ਵਿਹੜੇ ਨੂੰ ਧੋਵਾਂਗੇ ਜੀ। ਤੇ ਪਹਿਲਾਂ ਆਪਾਂ ਕੱਪੜੇ ਧੋ ਲਈਏ। ਤੇ ਇੱਥੇ ਆਪਾਂ ਹੱਥ ਧੋ ਕੇ ਪਹਿਲਾਂ ਇਹ ਸੁੱਕਣੇ ਪਾਵਾਂਗੇ ਜੀ ਕੱਪੜੇ, ਤੇ ਵਿੱਚ ਰੁਮਾਲ ਆ ਤੇ ਪਹਿਲਾਂ ਆਪਾਂ ਇਹ ਪਾ ਆਵਾਂਗੇ ਛੱਤ ਤੇ ਕੱਪੜੇ, ਠੀਕ ਹੈ ਜੀ। ਤੇ ਇਹ ਧੋਤੇ ਗਈਆਂ ਚਾਦਰਾਂ, ਜਿਹੜੀਆਂ ਆਪਣੀਆਂ ਚਾਦਰਾਂ ਸੀ ਉਹ ਵੀ ਧੋਤੀਆਂ ਸੀ ਜੀ। ਤੇ ਹੁਣ ਜਿਹੜੀਆਂ ਪੈਂਟਾਂ ਪੁੰਟਾਂ ਆ ਨਾ, ਤੇ ਇਹ ਨੀਲੀਆਂ ਪੈਂਟਾਂ 'ਚ ਤਾਂ ਵੈਸੇ ਰੰਗ ਹੀ ਨਿਕਲਦਾ, ਤੇ ਨੀਲੀਆਂ ਪੈਂਟਾਂ ਆਪਾਂ ਫਿਰ ਬਾਅਦ ਮੇ ਸਾਰੀਆਂ ਹੈ ਨਾ ਧੋਤੀਆਂ। ਤੇ ਪਹਿਲਾਂ ਆਪਾਂ ਆਪਾਂ ਨਾ ਲੇਡੀਜ਼ ਕੱਪੜੇ ਸਾਰੇ ਧੋ ਲਏ ਸੀ ਤੇ ਫਿਰ ਬਾਅਦ ਮੇ ਆਪਾਂ ਜੈਂਟਸ ਧੋਏ ਸੀ ਇਕੱਠੇ। ਤੇ ਠੀਕ ਹੈ ਜੀ। ਤੇ ਐਂ ਵੈਸੇ ਅਲੱਗ-ਅਲੱਗ ਕੱਪੜੇ ਧੋਣੇ ਚਾਹੀਦੇ ਆ, ਇੱਕ ਦੂਸਰੇ ਦਾ ਰੰਗ ਚੜ੍ਹ ਜਾਂਦਾ, ਫਿਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਦਿੱਕਤ ਬਹੁਤ ਜ਼ਿਆਦਾ ਆਉਂਦੀ ਆ, ਫਿਰ ਨਵੇਂ ਕੱਪੜੇ ਦਾ ਵੀ ਨਾਸ ਵੱਜ ਜਾਂਦਾ ਗਾ। ਤੇ ਆਪਾਂ ਇਕੱਲੇ ਇਕੱਲੇ ਥੋੜ੍ਹੇ ਥੋੜ੍ਹੇ ਕਰਕੇ ਕੱਪੜੇ ਧੋਏ ਸੀ ਵੀ। ਤੇ ਇੱਥੇ ਆਪਾਂ ਨਾ ਤਾਰ ਬਣਾ ਰਹੇ ਸੀ ਛੱਤ 'ਤੇ ਉੱਪਰ ਇੱਕ ਹੋਰ, ਤੇ ਪੁੱਛ ਰਹੇ ਸੀ ਵੀ ਕਿੱਧਰ ਨੂੰ ਕਿੱਧਰ ਬੰਨ੍ਹਣੀ ਹੈ, ਤੇ ਉਹ ਆਪਾਂ ਦੱਸਣ ਚਲੇ ਗਏ ਸੀ ਜੀ। ਤੇ ਲਓ ਜੀ ਕੱਪੜਾ ਲੀੜਾ।
ਲਓ ਜੀ, ਕੱਪੜੇ ਸੁੱਕਣੇ ਪਾ ਕੇ ਤੇ ਲੱਗ ਗਏ ਸੀ ਆਪਾਂ ਵਾਸ਼ ਬੇਸਿਨ ਧੋਣ। ਵਾਸ਼ ਬੇਸਿਨ 'ਤੇ ਵੀ ਨਾ ਬਹੁਤ ਜ਼ਿਆਦਾ ਨਾ ਮੱਖੀ ਮੱਖੀਆਂ ਲੱਗ ਰਹੀਆਂ ਸੀ। ਤੇ ਪਤਾ ਕਿਆ, ਇੱਥੇ ਨਾ ਵੀ ਜਦੋਂ ਹਲਵਾਈ ਬੈਠਾ ਸੀ ਉਰੇ ਵੀ ਛਿੱਟੇ ਵਗੈਰਾ ਹੈ ਨਾ ਤੇ ਮਠਿਆਈ ਦੇ ਲੱਗੇ ਹੋਣੇ ਆ, ਤੇ ਬਹੁਤ ਜ਼ਿਆਦਾ ਮੱਖੀਆਂ ਤੇ ਮੱਖੀਆਂ ਬਹੁਤ ਹੀ, ਪਤਾ ਨਹੀਂ ਸਰਦੀਆਂ 'ਚ ਕਿਉਂ ਇੰਨੀਆਂ ਜ਼ਿਆਦਾ ਮੱਖੀਆਂ ਹੁੰਦੀਆਂ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ। ਤੇ ਪਾਣੀ ਡੋਲ ਡੋਲ ਕੇ ਨਾ ਇਹਦੇ ਵਿੱਚ ਆਪਾਂ ਸਰਫ ਲਾ ਲਈ ਸੀ ਤੇ ਵਿੱਚ ਤੇ ਹਰਪਿਕ ਲਾ ਲਿਆ ਸੀ ਥੋੜ੍ਹਾ ਸਾ, ਤੇ ਚੰਗੀ ਤਰ੍ਹਾਂ ਸਾਫ਼ ਹੋ ਗਿਆ ਜੀ ਤੇ ਵਧੀਆ ਨਿਖਰ ਗਿਆ। ਤੇ ਨਹੀਂ ਨਾ ਮੱਖੀਆਂ ਤਾਂ ਵੈਸੇ ਵੀ ਲੱਗੀ ਜਾਹਾਂ ਜੀ, ਜਿਸ ਤਰ੍ਹਾਂ ਆਪਾਂ ਨਵੇਂ ਕੱਪੜੇ ਪਾ ਦਈਏ ਉਹਨਾਂ ਨੂੰ ਵੀ ਚੁੰਟੀ ਜਾਹਾਂ ਮੱਖੀਆਂ ਤਾਂ। ਤੇ ਲਓ ਜੀ, ਆਪਾਂ ਹੁਣ ਵਿਹੜਾ ਧੋਣ ਲੱਗ ਗਏ ਸੀ ਸਰਫ ਪਾ ਕੇ, ਤੇ ਇਹਨੂੰ ਵੀ ਆਪਾਂ ਵਿਹੜੇ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ। ਇਹ ਚਾਰ ਪੰਜ ਦਿਨ ਤਾਂ ਲੱਗ ਜਾਣਗੇ ਜੀ, ਜੇ ਆਪਾਂ ਚਾਰ ਪੰਜ ਦਿਨ ਡੇਲੀ ਧੋਵਾਂਗੇ ਜੀ ਨਾ ਤਾਂ ਸਾਫ਼ ਹੋਏਗਾ ਜੀ। ਤੇ ਤੇ ਵੈਸੇ ਆਪਣੇ ਰਾਤ ਜਿਹੜੀ ਲੱਗੀ ਹੋਈ ਸੀ ਨਾ ਇਹਨਾਂ ਦੇ ਵਿਆਹ ਵਾਲਿਆਂ ਦੇ, ਉਹ ਸਾਫ਼ ਕਰ ਗਈ ਸੀ, ਸਾਰਾ ਮੋਟਾ ਮੋਟਾ ਕੂੜਾ ਚੱਕ ਗਈ ਸੀ ਫਿਰ ਵੀ ਹੈ ਨਾ। ਤੇ ਝਾੜੂ ਕਰੀ ਸੀ ਰਾਤ ਨੂੰ ਲਗਾਣੇ ਨੂੰ, ਕਰੀ ਮੈਂ ਰਾਤ ਨੂੰ ਸਾਫ਼ ਕਰ ਦਿੰਦੀ ਹਾਂ, ਵਿਹੜਾ ਸਾਫ਼ ਕਰ ਦਿੰਦੀ ਹਾਂ ਵੀ ਧੋ ਦਿੰਦੀ ਹਾਂ। ਤੇ ਆਪਾਂ ਧੋਣ ਨਹੀਂ ਸੀ ਦਿੱਤਾ, ਤੇ ਵੈਸੇ ਸਾਰਾ ਉਹਨੇ ਮੋਟਾ ਮੋਟਾ ਕੂੜਾ ਸੀ ਜਿਹੜਾ ਚੱਕਤਾ ਸੀ। ਤੇ ਹੁਣ ਆਪਾਂ ਵਿਹੜੇ ਨੂੰ, ਲਓ ਜੀ, ਸਾਰਾ ਵਿਹੜਾ ਆਪਾਂ ਸਾਫ਼ ਕਰਤਾ ਜੀ। ਤੇ ਇੱਧਰ ਲੱਗ ਗਏ ਸੀ ਆਪਾਂ ਚੌਲ ਤੜਕਣ, ਤੇ ਦੁਪਹਿਰ ਦਾ ਟਾਈਮ ਹੋ ਗਿਆ ਸੀ ਜੀ, ਕੰਮ ਆਪਣੇ ਸਾਰੇ ਹੋ ਗਏ, ਬਸ ਕੱਪੜੇ ਤਾਰਨੇ ਆ ਜੀ। ਤੇ ਤਾਰਾਂ ਤੋਂ ਲਿਆਵਾਂਗੇ ਜੀ ਤਾਰ ਕੇ ਉੱਪਰੋਂ, ਤੇ ਫਿਰ ਆਪਾਂ ਪਹਿਲਾਂ ਆਪਾਂ ਚੌਲ ਬਣਾ ਕੇ ਖਾ ਪੀ ਲਈਏ, ਫਿਰ ਆਪਣੇ ਹੋਰ ਕੰਮ ਹੋਣਗੇ ਜੀ, ਚਾਹ ਪਾਣੀ ਪੀਵਾਂਗੇ ਜੀ। ਸਾਰਾ ਦਿਨ ਹੀ ਨਹੀਂ ਕੰਮ ਨਿਬੜਦੇ। ਤੇ ਲਓ ਜੀ, ਆਪਣੇ ਚੌਲ ਹੋ ਗਏ, ਬਣ ਕੇ ਹੋ ਗਏ ਆਪਣੇ ਤਿਆਰ ਚੌਲ। ਤੇ ਹੁਣ ਧਨੀਆ ਪਾ ਦਿੰਨੇ ਆ ਜੀ, ਤੇ ਧਨੀਆ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ ਤੇ ਰਲਾ ਲਾਂਗੇ ਚੌਲਾਂ ਨੂੰ, ਤੇ ਫਿਰ ਖਾਵਾਂਗੇ ਜੀ। ਉਦੋਂ ਬਾਅਦ ਜਿਹੜਾ ਲੀੜਾ ਕੱਪੜਾ ਉਹ ਉਤਾਰਾਂਗੇ ਜੀ, ਫਿਰ ਚਾਹ ਪਾਣੀ ਪੀ ਕੇ ਫਿਰ ਆਪਾਂ ਹੋਰ ਕੰਮ ਨੂੰ ਲੱਗਾਂਗੇ ਜੀ। ਕੰਮ ਤਾਂ ਸਾਰਾ ਦਿਨ ਹੀ ਚੱਲਦੇ ਹੀ ਰਹਿੰਦੇ ਆ ਜੀ। ਤੇ ਠੀਕ ਹੈ ਜੀ। ਤੇ ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ, ਰੋਟੀ ਪਾਣੀ ਆਪਣਾ ਦੁਪਹਿਰ ਦਾ ਹੋ ਗਿਆ ਸੀ, ਚਾਹ ਪਾਣੀ ਪੀ ਲਿਆ। ਤੇ ਹੁਣ ਆਪਾਂ ਜੀ ਕਰੀਏ ਜੀ ਗੋਹਿਆਂ ਦੀ ਤਿਆਰੀ। ਇਹ ਗੋਹਿਆਂ ਭੰਨ ਕੇ ਰੱਖ ਦਾਂਗੇ ਪਾਥੀਆਂ ਜੀ, ਤੇ ਕੁਛ ਆਪਾਂ ਉੱਧਰੋਂ ਪੁਰਾਣੇ ਘਰ ਚੋਂ ਬਾੜੇ ਚੋਂ ਲਿਆਂਦੀਆਂ ਲੱਕੜੀਆਂ, ਤੇ ਨਾਲੇ ਲਿਆਂਦੇ ਆਪਾਂ ਗੋਹੇ ਚੱਕ ਕੇ। ਤੇ ਸਵੇਰ ਦੀ ਬਸ ਅੱਗ ਬਾਲਾਂਗੇ ਤੇ ਵਿੱਚ ਗੋਹੇ ਗੂਹੇ ਪਾ ਕੇ ਰੱਖ ਦਈਏ ਲਿਫਾਫੇ ਲਫੂਫੇ, ਲਿਫਾਫਿਆਂ ਨਾਲ ਨਾ ਜਲਦੀ ਅੱਗ ਬਲ ਜਾਂਦੀ ਹੈ। ਤੇ ਹੁਣ ਆਪਾਂ ਸਾਰੀ ਤਿਆਰੀ ਕਰਕੇ ਰੱਖਾਂਗੇ ਜੀ। ਤੇ ਫਿਰ ਐਂ ਵੀ ਸੌਖੀ ਉੱਠਣ ਸਾਰ ਆਪਾਂ ਹੈ ਨਾ ਮੂੰਹ ਹੱਥ ਧੋ ਕੇ, ਚਾਹ ਪਾਣੀ ਪੀ ਕੇ ਨਾ, ਅਤੇ ਫਿਰ ਆਪਣੇ ਵੀ ਸੌਖੀ ਅੱਗ, ਆਪਾਂ ਚਾਹ ਪੀਣੇ ਪੀਣੇ ਤੋਂ ਪਹਿਲਾਂ ਹੀ ਅੱਗ ਬਾਲ ਦਿੰਦੇ ਹਾਂ ਵੀ ਐਂ ਆ ਵੀ ਜਦੋਂ ਨੂੰ ਆਪਾਂ ਚਾਹ ਰੱਖਾਂਗੇ ਉਦੋਂ ਨੂੰ ਆਪਣੀ ਅੱਗ ਬਲ ਜੇਗੀ ਅਤੇ ਨਾਲੇ ਪਾਣੀ ਗਰਮ ਹੋ ਜਾਏਗਾ, ਨਾਲ ਦੀ ਨਾਲ ਫਿਰ ਠਾਇਆ ਜਾਂਦਾ ਗਾ ਹੈ ਨਾ, ਅਤੇ ਨਾਲ ਦੀ ਨਾਲ ਨਹਾਇਆ ਧੋਇਆ ਜਾਂਦਾ ਗਾ। ਇਸ ਕਰਕੇ ਬਸ ਆਪਾਂ ਹੁਣ ਤਿਆਰੀ ਕਰਕੇ ਰੱਖ ਦਿੰਦੇ ਹਾਂ। ਇਹ ਆਪਣੀ ਰਾਖ ਵੀ ਕੱਢਣੀ ਹੈ ਜੀ, ਉਹ ਵੀ ਕੱਢਾਂਗੇ। ਅਤੇ ਪੀਲੀ ਬਾਲਟੀ 'ਚ ਤਾਂ ਆਪਾਂ ਕੂੜਾ ਹੀ ਪਾਉਂਦੇ ਹੁੰਦੇ ਹਾਂ ਜੀ, ਅਤੇ ਸੰਗਤਰੀ ਬਾਲਟੀ 'ਚ, ਪੀਲੀ ਸੋਰੀ ਮੈਂ ਪੀਲੀ ਕਹਿ ਤਾ, ਸੰਗਤਰੀ 'ਚ ਤਾਂ ਆਪਾਂ ਕੂੜਾ ਹੀ ਪਾਉਂਦੇ ਹੁੰਦੇ ਹਾਂ। ਅੱਜ ਮੈਂ ਨਾ ਕੂੜਾ ਵੀ ਉੱਥੇ ਗੇਰ ਕੇ ਆਈ ਹਾਂ ਜੀ, ਪਰਲੇ ਘਰ 'ਚ ਸੁੱਟ ਕੇ ਆਈ ਹਾਂ ਅਤੇ ਬਾੜੇ 'ਚ। ਅਤੇ ਫਿਰ ਮੈਂ ਕਿਹਾ ਚਲੋ ਇਹ 'ਚ ਵੀ ਪਾਥੀਆਂ ਲੈ ਜਾਂਦੇ ਹਾਂ, ਅਤੇ ਕੁਛ ਆਪਣੀਆਂ ਪਾਥੀਆਂ ਲੋਹੇ ਵਾਲੀ ਬਾਲਟੀ 'ਚ ਪਈਆਂ ਸੀ ਭੰਨੀਆਂ ਹੋਈਆਂ, ਅਤੇ ਮੈਂ ਥੋੜ੍ਹੀਆਂ ਆਪਾਂ ਲੈ ਜਾਂਦੇ ਹਾਂ। ਅਤੇ ਅਤੇ ਹੁਣ ਭੰਨ ਕੇ ਆਪਾਂ ਸਾਰੀਆਂ ਰੱਖ ਦਾਂਗੇ ਜੀ। ਅਤੇ ਜਿਹੜਾ ਹੋਇਆ ਕੂੜਾ ਕਬਾੜ ਜੀ, ਅਤੇ ਇਹ ਆਪਾਂ ਇਕੱਠਾ ਕਰਕੇ ਹੂੰਝ ਕੇ ਅਤੇ ਕੜਾਹੀ 'ਚ, ਜਿਹੜੀ ਕੜਾਹੀ 'ਚ ਆਪਾਂ ਰਾਖ ਪਾਉਂਦੇ ਹਾਂ, ਉਸੇ 'ਚ ਹੀ ਛੁ ਪਾ ਦਾਂਗੇ ਜੀ। ਅਤੇ ਜਿਹੜੇ ਮੋਟੇ ਮੋਟੇ ਆ ਜੀ, ਉਹ ਆਪਾਂ ਵਿੱਚ ਰੱਖ ਦਾਂਗੇ। ਅਤੇ ਇੱਧਰ ਆਪਾਂ ਕੂੜੇ ਵਾਲੀ 'ਚ ਕੜਾਹੀ। ਲਓ ਜੀ, ਹੁਣ ਆਪਾਂ ਰਾਖ ਕੱਢ ਦਿੰਦੇ ਹਾਂ, ਜਿਹੜੀ ਰਾਖ ਆ ਸਾਰੀ ਕੱਢ ਦਾਂਗੇ। ਅਤੇ ਬਸ ਜੀ, ਫਿਰ ਵਿੱਚ ਪਾਵਾਂਗੇ ਜੀ ਆਪਾਂ ਲਿਫਾਫੇ ਲਫੂਫੇ। ਅਤੇ ਫਿਰ ਸਵੇਰ ਨੂੰ ਐਂ ਵੀ ਚੱਲ ਉੱਠਣ ਸਾਰ ਅੱਗ ਬਲ ਜੇਗੀ। ਇਹ ਬਾਲਟੀ ਆਪਾਂ ਨਾ ਮੂਹਰੇ ਤਾਂ ਲਾ ਕੇ ਰੱਖਦੇ ਹਾਂ ਵੀ ਜਿਹੜਾ ਛਿੱਟਾ ਛੁੱਟਾ ਹੁੰਦਾ ਨਾ, ਜਦੋਂ ਆਪਾਂ ਪਾਣੀ ਬੰਦ ਕਰਦੇ ਹਾਂ ਤਾਂ ਫਿਰ ਛਿੱਟੇ ਛਿੱਟੇ ਗਿਰੀ ਜਾ ਹਾਂ, ਅਤੇ ਫਿਰ ਤਾਂ ਕਰਕੇ ਆਪਾਂ ਬਾਲਟੀ ਨਾ ਮੂਹਰੇ ਰੱਖ ਦਿੰਦੇ ਹਾਂ, ਅਤੇ ਵੀ ਜਿਹੜਾ ਛਿੱਟਾ ਛੁੱਟਾ ਹੁੰਦਾ ਚੱਲ ਬਾਲਟੀ 'ਚ ਗਿਰੀ ਜਾਏਗਾ। ਅਤੇ ਲਓ ਜੀ, ਆਪਾਂ ਹੱਥ ਧੋ ਲਏ ਅਤੇ ਠੀਕ ਹੈ ਜੀ। ਅਤੇ ਇੱਥੇ ਹੀ ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਇਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ ਅਤੇ ਫੁੱਲ ਵੀਡੀਓ ਵਾਚ ਕਰਿਆ ਕਰੋ ਜੀ। ਅਤੇ।